ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਕਰਦੇ ਪਏ ਹਾਂ, ਤਾਂ ਉਹਦੇ ਅਧੀਨ ਬੇਟਾ ਸਾਲ 2024 ਦੇ ਵਿੱਚ ਜਿਹੜਾ ਪੇਪਰ ਆਇਆ ਸੀਗਾ, ਉਹਦਾ ਮਾਨਸਿਕ ਯੋਗਤਾ ਵਾਲਾ ਆਪਾਂ ਸੈੱਟ ਸ਼ੁਰੂ ਕੀਤਾ ਹੋਇਆ ਸੀ, ਜਿਹਦੇ ਵਿੱਚ ਬੇਟਾ ਤੁਹਾਨੂੰ ਦੱਸਿਆ ਸੀ ਚਾਰ ਚਾਰ ਸਵਾਲਾਂ ਦੇ ਸੈੱਟ ਆਏ ਸੀਗੇ ਉਹਦੇ ਵਿੱਚ, ਤੇ ਅਸੀਂ ਚਾਰ ਸੈੱਟ ਕਰ ਚੁੱਕੇ ਹਾਂ। ਹੁਣ ਅਸੀਂ 5 ਨੰਬਰ ਸੈੱਟ ਤੇ ਪਹੁੰਚ ਗਏ, ਜਿਹਦੇ ਵਿੱਚ 17 ਤੋਂ ਲੈ ਕੇ 20 ਤੱਕ ਸਵਾਲ ਹੈਗੇ ਆ, ਠੀਕ ਹੈ। ਤਾਂ ਹਰ ਸੈੱਟ ਦੇ ਵਿੱਚ ਬੇਟਾ ਉੱਤੇ ਉਹਨੇ ਉਹਦੇ ਬਾਰੇ ਜਿਹੜਾ ਦੱਸਿਆ ਹੁੰਦਾ, ਉਹ ਆਪਾਂ ਪੜ੍ਹਦੇ ਹਾਂ ਪਹਿਲਾਂ। ਕਹਿੰਦਾ ਨਿਰਦੇਸ਼, ਪ੍ਰਸ਼ਨ ਸੰਖਿਆ 17 ਤੋਂ 20 ਵਿੱਚ ਹਰ ਇੱਕ ਪ੍ਰਸ਼ਨ ਵਿੱਚ ਦੋ ਪ੍ਰਸ਼ਨ ਚਿੱਤਰਾਂ ਦੇ ਦੋ ਦੋ ਸੈੱਟ ਦਿੱਤੇ ਗਏ ਹਨ। ਦੂਸਰੇ ਸੈੱਟ ਵਿੱਚ ਇੱਕ ਪ੍ਰਸ਼ਨ ਚਿੰਨ੍ਹ ਹੈ। ਪਹਿਲੇ ਸੈੱਟ ਦੇ ਦੋ ਪ੍ਰਸ਼ਨ ਚਿੱਤਰਾਂ ਵਿੱਚ ਇੱਕ ਨਿਸ਼ਚਿਤ ਸੰਬੰਧ ਹੈ। ਇਹੋ ਜਿਹਾ ਸੰਬੰਧ ਦੂਜੇ ਸੈੱਟ ਦੇ ਤੀਸਰੇ ਤੇ ਚੌਥੇ ਪ੍ਰਸ਼ਨ ਚਿੱਤਰ ਵਿੱਚ ਵੀ ਹੋਣਾ ਜ਼ਰੂਰੀ ਹੈ। ਉੱਤਰ ਚਿੱਤਰਾਂ ਵਿੱਚੋਂ ਉਸ ਚਿੱਤਰ ਨੂੰ ਚੁਣੋ ਜਿਹੜਾ ਪ੍ਰਸ਼ਨ ਚਿੰਨ੍ਹ ਦੀ ਥਾਂ ਲੈ ਸਕੇ। ਆਪਣੇ ਉੱਤਰ ਨੂੰ ਦਰਸਾਉਣ ਲਈ OMR ਦੇ ਉੱਤਰ ਪੱਤਰ ਵਿੱਚ ਪ੍ਰਸ਼ਨ ਦੇ ਸੰਗਤ ਸੰਖਿਆ ਦੇ ਸਾਹਮਣੇ ਵਾਲੇ ਚੱਕਰ ਨੂੰ ਕਾਲਾ ਕਰੋ। ਲੋ ਬੇਟਾ, ਹੁਣ ਮੈਂ ਤੁਹਾਨੂੰ ਫੇਰ ਇਹ ਡਿਟੇਲ ਦੇ ਵਿੱਚ ਦੱਸ ਦਿੰਦਾ। ਇਹਨੂੰ ਤੁਹਾਨੂੰ ਜ਼ਿਆਦਾ ਕਲੀਅਰ ਕਰਨ ਲਈ ਥੋੜ੍ਹਾ ਜਿਹਾ ਆਪਾਂ ਇਹਨੂੰ ਐਨਲਾਰਜ ਕਰ ਲੈਂਦੇ ਹਾਂ ਚਿੱਤਰ ਨੂੰ, ਠੀਕ ਹੈ। ਤਾਂ ਬੇਟਾ 17 ਨੰਬਰ ਸਵਾਲ ਦੇ ਵਿੱਚ ਉਹ ਕੀ ਕਹਿੰਦਾ ਪਿਆ? ਆ ਪ੍ਰਸ਼ਨ ਚਿੱਤਰ ਦਿੱਤਾ ਹੋਇਆ। ਕਹਿੰਦਾ ਜਿਹੜਾ ਸੰਬੰਧ ਐਸ ਚਿੱਤਰ ਦਾ ਐਸ ਚਿੱਤਰ ਨਾਲ ਆ, ਉਹੀ ਇਹਦਾ ਐਸ ਚਿੱਤਰ ਨਾਲ ਬਣਨਾ ਚਾਹੀਦਾ। ਤਾਂ ਥੱਲੇ ਚਾਰ ਆਲਟਰਨੇਟਿਵ ਆਨਸਰਾਂ ਚੋਂ ਇੱਥੇ ਕਿਹੜਾ ਆਲਟਰਨੇਟਿਵ ਆਨਸਰ ਆਊਗਾ ਕੁਐਸਚਨ ਮਾਰਕ ਦੀ ਜਗ੍ਹਾ ਤੇ? ਤਾਂ ਜਦੋਂ ਬੇਟਾ ਇਹਨੂੰ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਇਹਨੂੰ ਇਹ ਮੰਨ ਲਓ ਵੀ ਇਹ ਜਾਂ ਇੱਕ ਮਤਲਬ ਆਪਾਂ ਸੋਚਣਾ ਹੀ, ਮੰਨ ਲਓ ਇਹ ਬੰਦੇ ਦੀ ਛਵੀ ਆ, ਹੇਠਲੇ ਪਾਸੇ ਉਹਦੇ ਪੈਰ ਲਾ ਲਓ, ਤਾਂ ਇਹ ਕੀ ਕਰਦਾ ਪਿਆ? ਬਿਲਕੁਲ ਉਹਦੇ ਪੈਰਾਂ ਤੋਂ ਪਲਟ ਦਿੱਤਾ ਜਾਂਦਾ, ਉੱਪਰ ਨੂੰ ਕਰ ਦਿੱਤਾ ਜਾਂਦਾ ਹੈ, ਠੀਕ ਹੈ। ਤਾਂ ਆਹ ਦੋਵੇਂ ਐਰੋ ਉੱਪਰਲੇ ਪਾਸੇ ਨੂੰ ਚਲੇ ਗਿਆ, ਸਿਰ ਵਾਲਾ ਪਾਸਾ ਜਿਹੜਾ ਇੱਧਰ ਨੂੰ ਆ ਗਿਆ, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਆ ਵੀ ਆਪਾਂ ਇੱਕ ਆ ਪੈਰ ਲਾ ਸਕਦੇ ਹਾਂ ਵੀ ਬੰਦੇ ਨੂੰ ਆਈਡੀਆ ਲੈ ਸਕਦੇ ਹਾਂ, ਹੈ ਨਾ, ਜਾਂ ਚਿੱਤਰ, ਕਿਸੇ ਵੀ ਚਿੱਤਰ ਦਾ ਆਈਡੀਆ ਲੈ ਲਓ ਤੁਸੀਂ। ਇਹਦੇ ਵੀ ਪੈਰ ਚੱਕ ਕੇ ਇੱਧਰਲੇ ਪਾਸੇ ਨੂੰ ਕਰ ਦਿੱਤੇ ਜਾਣਗੇ, ਬਿਲਕੁਲ ਪਲਟ ਦਿੱਤੇ ਜਾਣਗੇ, ਠੀਕ ਹੈ। ਤੇ ਆਹ ਟ੍ਰਾਇੰਗਲ ਜੀ ਜਿਹੜੀ ਹੈ ਇੱਧਰਲੇ ਪਾਸੇ ਆ ਜਾਊ, ਜਿਵੇਂ ਇਹਦਾ ਸਿਰ ਜਿਹਾ ਜਿਹੜਾ ਹੈਗਾ ਥੱਲੇ ਨੂੰ ਆ ਗਿਆ ਸੀ। ਤਾਂ ਜਦੋਂ ਬੇਟਾ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿਹੜੀ ਫਿਗਰ ਹੈ ਜਿਹੜੀ, ਆਹ ਦੇਖੋ, ਆਹ ਜਿਹੜੀ ਤਿੰਨ ਜਿਹੜੀ C number figure ਹੈ, ਆਹ ਪੈਰ ਚੱਕ ਕੇ ਇੱਧਰ ਨੂੰ ਪਲਟ ਦਿੱਤੇ ਜਦੋਂ, ਤਾਂ ਆਹ ਸਿਰ ਵਾਲਾ, ਆਹ ਟ੍ਰਾਇੰਗਲ ਵਾਲਾ ਸਿਰ ਜਿਹਾ ਜਿਹੜਾ ਹੈਗਾ ਇੱਧਰਲੇ ਪਾਸੇ ਨੂੰ ਚਲਾ ਗਿਆ, ਪੈਰ ਦੋਵੇਂ ਪਰਲੇ ਪਾਸੇ ਨੂੰ ਚਲੇ ਗਏ। ਇਹ ਇਸ ਕੰਡੀਸ਼ਨ ਨੂੰ ਫੁੱਲਫਿਲ ਕਰਦਾ ਪਿਆ। ਇਸ ਕਰਕੇ ਬੇਟਾ C1 ਨੂੰ ਅਸੀਂ as a right answer tick ਕਰ ਦਵਾਂਗੇ। ਮੇਰਾ ਖਿਆਲ ਆ ਬੇਟਾ ਗੱਲ ਪਤਾ ਲੱਗ ਗਈ। ਇਹਦੇ ਵਿੱਚ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੁੰਦੇ, ਬਸ ਇਹ ਚਿੱਤਰਾਂ ਨੂੰ ਦੇਖ ਕੇ ਨਾਲ ਦੀ ਨਾਲ ਅਸੀਂ ਪਛਾਣ ਕੇ ਜਿਹੜਾ ਉੱਤਰ ਲੱਭਣਾ ਹੁੰਦਾ ਆ। ਹੁਣ ਬੇਟਾ ਅਸੀਂ ਆ ਗਏ ਸਵਾਲ ਨੰਬਰ 18 ਦੇ ਉੱਤੇ। ਸਵਾਲ ਨੰਬਰ 18 ਨੂੰ ਧਿਆਨ ਦੇ ਨਾਲ ਆਬਜ਼ਰਵ ਕਰ ਲਓ। ਤਾਂ ਸਵਾਲ ਨੰਬਰ 18 ਦੇ ਵਿੱਚ ਵੀ ਕਹਿੰਦਾ ਪਿਆ ਇਸੇ ਤਰ੍ਹਾਂ ਹੀ ਬੇਟਾ, ਕਹਿੰਦਾ ਪਿਆ ਪਹਿਲੇ ਦੋ ਚਿੱਤਰਾਂ 'ਚ ਜਿਹੜਾ ਸੰਬੰਧ ਆ, ਉਹੀ ਤੀਜੇ ਤੇ ਚੌਥੇ ਦੇ ਵਿੱਚ ਬਣਨਾ ਚਾਹੀਦਾ ਤੇ ਅਸੀਂ ਇਹਨਾਂ ਚਾਰਾਂ 'ਚੋਂ ਉੱਤਰ ਦੱਸਣਾ ਇੱਥੇ ਕਿਹੜਾ ਆਊਗਾ ਕੁਐਸਚਨ ਮਾਰਕ ਦੀ ਜਗ੍ਹਾ ਤੇ। ਆ ਬੇਟਾ, ਜਦੋਂ ਅਸੀਂ ਦੇਖਦੇ ਚੱਕਰ ਦੇ ਵਿੱਚ ਜਮ੍ਹਾਂ ਦਾ ਨਿਸ਼ਾਨ ਹੈ, ਤਾਂ ਇਹਦੇ ਸਾਰੇ ਪਾਸੇ ਜਿਹੜੇ ਛੋਟੇ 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 ਚੱਕਰ ਲੱਗੇ ਹੋਏ ਆ, ਜਿਹੜੇ ਕਿ ਇੱਕ ਰੇਖਾ ਦੇ ਨਾਲ ਸੈਂਟਰ 'ਚੋਂ ਜੁੜੇ ਹੋਏ ਆ। ਉਦੋਂ ਅਗਲੇ ਸਟੈਪ ਦੇ ਵਿੱਚ ਕੀ ਕੀਤਾ? ਸੈਂਟਰ ਨਾਲ ਜੋੜਨ ਵਾਲੀ ਰੇਖਾ ਖਤਮ ਕਰ ਦਿੱਤੀ। ਆਹ ਰੇਖਾ ਖਤਮ ਕਰ ਦਿੱਤੀਆਂ ਗਈਆਂ, ਆਹ ਚੱਕਰ ਆ ਜਿਹੜੇ ਇਕੱਲੇ ਰਹਿ ਗਏ ਜਮ੍ਹਾਂ ਦੇ ਨਿਸ਼ਾਨ ਦੇ ਵਿੱਚ, ਚੱਕਰ ਦੇ ਵਿੱਚ, ਠੀਕ ਹੈ। ਇਸੇ ਤਰ੍ਹਾਂ ਬੇਟਾ, ਇੱਥੇ ਚੱਕਰ ਦੇ ਵਿੱਚ ਗੁਣਾ ਦਾ ਨਿਸ਼ਾਨ ਹੈ ਔਰ ਉਹਦੇ ਵਿੱਚ ਉਹ ਜਿਹੜੇ ਹੈਗੇ ਆ, ਇਹ ਨਿਸ਼ਾਨ ਲਾਏ ਹੋਏ ਆ ਚਾਰ ਜ਼ੀਰੋਆਂ ਸਾਰਿਆਂ ਦੇ ਵਿੱਚ, ਉਹ ਸੈਂਟਰ ਦੇ ਨਾਲ ਜੋੜੀਆਂ ਹੋਈਆਂ ਜ਼ੀਰੋਆਂ। ਅਗਲੇ ਸਟੈਪ ਦੇ ਵਿੱਚ ਕੀ ਹੋਊ ਬੇਟਾ? ਇੱਥੇ ਜਿਵੇਂ ਆਹ ਪੁਆਇੰਟ ਚੱਕ ਦਿੱਤੇ ਗਏ ਸੀ, ਇਸੇ ਤਰ੍ਹਾਂ ਹੀ ਆਹ ਜਿਹੜੀਆਂ ਰੇਖਾਵਾਂ ਸੈਂਟਰ ਚੋਂ ਜ਼ੀਰੋ ਨੂੰ ਜੋੜਦੀਆਂ, ਇਹ ਰੇਖਾਵਾਂ ਚੱਕ ਦਿੱਤੀਆਂ ਜਾਣਗੀਆਂ। ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ ਆਹ C1 ਆਕ੍ਰਿਤੀ ਨੂੰ ਧਿਆਨ ਨਾਲ ਦੇਖੋ, ਉਸੇ ਤਰ੍ਹਾਂ ਹੀ ਇਹ ਗੁਣਾ ਦਾ ਨਿਸ਼ਾਨ ਹੈਗਾ। ਆਹ ਚਾਰ ਬਿੰਦੀਆਂ ਸੈਂਟਰ ਤੋਂ ਜੋੜਨ ਵਾਲੀਆਂ ਰੇਖਾਵਾਂ ਜਿਹੜੀਆਂ ਚੱਕ ਦਿੱਤੀਆਂ ਗਈਆਂ। ਤਾਂ ਇਸ ਕਰਕੇ ਬੇਟਾ, ਇਹ C1 ਆਕ੍ਰਿਤੀ ਹੈ ਜਿਹੜੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ। C1 ਆਕ੍ਰਿਤੀ ਨੂੰ ਅਸੀਂ as a right answer tick ਕਰ ਦੇਵਾਂਗੇ। ਮੇਰਾ ਖਿਆਲ ਹੈ ਬੇਟਾ ਪਤਾ ਲੱਗ ਗਿਆ ਸਾਰਾ ਤੁਹਾਨੂੰ। ਹੁਣ ਬੇਟਾ ਆ ਗਏ ਅਸੀਂ ਸਵਾਲ ਨੰਬਰ 19 ਦੇ ਉੱਤੇ। ਸਵਾਲ ਨੰਬਰ 19 ਵੀ ਧਿਆਨ ਦੇ ਨਾਲ ਦੇਖੋ ਤੁਸੀਂ। ਕੁਛ ਵੀ ਬੇਟਾ ਇਹਦੇ ਵਿੱਚ ਔਖਾ ਨਹੀਂ ਹੈਗਾ, ਮੈਂ ਤਾਂ ਹੀ ਤੁਹਾਨੂੰ ਪਹਿਲਾਂ ਕਰਾਉਣਾ ਪਿਆ ਤਾਂ ਕਿ ਅਸੀਂ ਗਣਿਤ ਤੇ ਫਿਰ ਪ੍ਰੋਪਰ ਜ਼ੋਰ ਲਾ ਸਕੀਏ। ਆ ਬੇਟਾ ਲੇਟਵੇਂ ਦਾ ਚਾਰ ਰੇਖਾਵਾਂ ਹੈਗੀਆਂ। ਅਗਲੇ ਸਟੈਪ ਦੇ ਵਿੱਚ ਉਹਨੇ ਕੀ ਕੀਤਾ? ਆਹ ਚਾਰ ਰੇਖਾਵਾਂ ਚੋਂ ਵਿਚਲੀਆਂ ਦੋ ਰੇਖਾਵਾਂ ਦੇ ਸਿਰਿਆਂ ਤੇ ਰੇਖਾ ਲਾ ਕੇ ਇਹਨਾਂ ਨੂੰ ਆਪਸ 'ਚ ਜੋੜ ਦਿੱਤਾ, ਇੱਕ ਆਇਤਾਕਾਰ ਆਕ੍ਰਿਤੀ ਹੈ ਜਿਹੜੀ ਬਣਾ ਦਿੱਤੀ। ਇਸੇ ਤਰ੍ਹਾਂ ਹੀ ਇਹ ਖੜੇ ਦਾ ਚਾਰ ਲਾਈਨਾਂ ਉੱਪਰੋਂ ਥੱਲੇ ਨੂੰ, ਠੀਕ ਹੈ, 1, 2, 3, 4। ਉਦੋਂ ਅਗਲੇ ਸਟੈਪ 'ਚ ਆਹ ਸੈਂਟਰ ਵਾਲੀਆਂ ਲਾਈਨਾਂ ਜਿਹੜੀਆਂ ਜੋੜ ਕੇ ਆਇਤਾਕਾਰ ਆਕ੍ਰਿਤੀ ਬਣਾ ਦੂਗਾ, ਠੀਕ ਹੈ, ਤੇ ਇਹ ਇੱਥੇ ਆ ਜਾਊਗਾ ਆਹ ਪੁਆਇੰਟ। ਜਦੋਂ ਇਹਨਾਂ ਚਿੱਤਰਾਂ ਨੂੰ ਧਿਆਨ ਨਾਲ ਦੇਖਦੇ ਹਾਂ ਤਾਂ ਆਹ C1 ਆਕ੍ਰਿਤੀ ਹੈ ਜਿਹੜੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ। ਇਸ ਕਰਕੇ C1 ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ, ਠੀਕ ਹੈ ਬੇਟਾ। ਹੁਣ ਬੇਟਾ ਐਸੇ ਸੈੱਟ ਦੇ ਆਖਰੀ ਸਵਾਲ ਦੇ ਉੱਤੇ ਆ ਗਏ ਅਸੀਂ, ਸਵਾਲ ਨੰਬਰ 20 ਦੇ ਉੱਤੇ। ਤਾਂ ਸਵਾਲ ਨੰਬਰ 20 ਨੂੰ ਵੀ ਧਿਆਨ ਨਾਲ ਦੇਖ ਲਓ ਬੇਟਾ। ਆ ਬੇਟਾ ਇੱਕ ਚਿੱਤਰ ਬਣਿਆ ਹੋਇਆ ਆ, ਅਸੀਂ ਦੇਖਣਾ ਵੀ ਐਸ ਦਾ ਐਸ ਚਿੱਤਰ ਦੇ ਨਾਲ ਕੀ ਸੰਬੰਧ ਹੈ, ਠੀਕ ਹੈ। ਇਹਦੇ ਵਿੱਚ ਬੇਟਾ ਆ ਦੇਖੋ, ਇੱਕ ਕਾਰਨਰ ਤੋਂ ਦੂਜੇ ਕਾਰਨਰ ਨੂੰ ਚਿੱਤਰ ਨੂੰ ਪਲਟ ਦਿੱਤਾ ਜਾਂਦਾ ਬਿਲਕੁਲ, ਪਰ ਪਲਟ ਕੇ ਫੇਰ ਐਸ ਲੋਟ ਵੀ ਪਲਟੀ ਦਵਾ ਦਿੱਤੀ ਜਾਂਦੀ ਹੈ। ਮੇਰਾ ਖਿਆਲ ਹੈ ਫੇਰ ਗੱਲ ਸਮਝਣ ਦੀ ਕੋਸ਼ਿਸ਼ ਕਰੋ ਬੇਟਾ। ਪਹਿਲਾਂ ਤਾਂ ਇੱਕ ਕਾਰਨਰ ਤੋਂ ਦੂਜੇ ਕੋਰਨਰ ਦੇ ਵਿੱਚ ਪਲਟ ਕੇ ਫਿਰ ਪਾਸਾ ਪਲਟ ਦਿੱਤਾ ਜਾਂਦਾ, ਕਿਉਂਕਿ ਜਦੋਂ ਆਹ ਪਲਟਾਂਗੇ ਤਾਂ ਆਹ ਲਾਈਨ ਐ ਨੂੰ ਇਹਦਾ ਮੂੰਹ ਹੋਣਾ ਸੀ, ਪਰ ਇਹਦਾ ਪਾਸਾ ਵੀ ਪਲਟ ਦਿੱਤਾ ਗਿਆ। ਜਾਂ ਇੱਥੇ ਜਿਹੜਾ ਚੌਕਾ ਜਿਹਾ ਬਣਦਾ ਪਿਆ, ਇੱਧਰਲੇ ਪਾਸੇ ਆ ਕੇ ਖੱਬੇ ਹੱਥ ਹੀ ਰਹਿਣਾ ਸੀ, ਪਰ ਇਹਨੂੰ ਪਰਲੇ ਪਾਸੇ ਨੂੰ ਪਲਟ ਦਿੱਤਾ ਗਿਆ।
ਠੀਕ ਹੈ। ਇੱਕ ਕਾਰਨਰ ਤੋਂ ਕਾਰਨਰ ਪਲਟਿਆ ਜਾਂਦਾ, ਇੱਕ ਪਾਸਾ ਪਲਟਿਆ ਜਾਂਦਾ, ਠੀਕ। ਇਸੇ ਤਰ੍ਹਾਂ ਹੀ ਬੇਟਾ ਆਹ ਚਿੱਤਰ ਦਾ ਵੀ ਇੱਥੇ ਆਹ ਸੰਬੰਧ, ਪਹਿਲਾਂ ਇਹਨੂੰ ਕਾਰਨਰ ਤੋਂ ਕਾਰਨਰ ਪਲਟਿਆ ਜਾਊਗਾ, ਠੀਕ ਹੈ ਬੇਟਾ। ਤਾਂ ਉਦੋਂ ਬਾਅਦ ਦੇ ਵਿੱਚ ਫਿਰ ਕੀ ਹੋਊਗਾ? ਫਿਰ ਇਹਨੂੰ ਪਾਸਾ ਪਲਟਿਆ ਜਾਊਗਾ। ਗੱਲ ਸਮਝ ਲੱਗ ਗਈ? ਪਹਿਲਾਂ ਕਾਰਨਰ ਤੋਂ ਕਾਰਨਰ, ਉੱਤੋਂ ਥੱਲੇ ਨੂੰ, ਫਿਰ ਇਹਦਾ ਪਾਸਾ ਪਲਟ ਦਿੱਤਾ ਜਾਊਗਾ। ਤਾਂ ਜਦੋਂ ਉੱਪਰੋਂ ਥੱਲੇ ਨੂੰ ਪਲਟਿਆ ਗਿਆ, ਆਹ ਚਿੱਤਰ ਨੂੰ ਜਦੋਂ ਅਸੀਂ B ਚਿੱਤਰ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਆਹ ਦੇਖੋ, ਉੱਪਰੋਂ ਥੱਲੇ ਨੂੰ ਪਲਟਿਆ ਗਿਆ, ਫਿਰ ਇਹਦਾ ਪਾਸਾ, ਆਹ ਚੌਕੇ ਦਾ ਮੂੰਹ ਪਰਲੇ ਪਾਸੇ ਨੂੰ ਸੀ, ਹੁਣ ਇੱਧਰ ਨੂੰ ਬਣ ਗਿਆ, ਠੀਕ ਹੈ। ਇਹ ਬੇਟਾ ਅਸੀਂ ਨਾਲ ਦੀ ਨਾਲ ਹੀ ਦਿਮਾਗ ਲਾਉਣਾ ਹੁੰਦਾ, ਅਭਿਆਸ ਦੇ ਨਾਲ ਹੀ ਸਾਨੂੰ ਇਹ ਗੱਲਾਂ ਪਤਾ ਲੱਗਣ ਲੱਗ ਪੈਂਦੀਆਂ ਆ, ਠੀਕ ਹੈ। ਤਾਂ ਬੇਟਾ ਆਹ ਜਿਹੜਾ ਹੈਗਾ ਆ, ਆ ਵੀ ਬਣਦਾ, ਪਰ ਆਹ ਰੇਖਾ ਬਾਹਰ ਕੱਢੀ ਹੋਈ ਹੈ, ਜਦੋਂ ਕਿ ਸਾਰੀਆਂ ਰੇਖਾ, ਕੋਈ ਵੀ ਰੇਖਾ ਬਾਹਰ ਨਹੀਂ ਨਿਕਲੀ ਹੋਣੀ ਚਾਹੀਦੀ, ਠੀਕ ਹੈ। ਵੈਸੇ ਆ ਵੀ ਕੰਡੀਸ਼ਨ ਨੂੰ ਫੁੱਲਫਿਲ ਕਰਦਾ ਪਿਆ ਸੀ, ਪਰ ਆਹ ਰੇਖਾ ਜਿਹੜੀ ਲੰਬੀ ਕਰਕੇ ਇਹਨੂੰ ਅਸੀਂ ਰਾਈਟ ਆਨਸਰ ਨਹੀਂ, ਆਹ ਜਿਹੜਾ B1 ਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਮੈਨੂੰ ਲੱਗਦਾ ਬੇਟਾ ਤੁਸੀਂ ਗੱਲ ਸਮਝ ਗਏ ਹੋਵੋਗੇ। ਇਹਦੇ ਵਿੱਚ ਕੋਈ ਵੀ ਜ਼ਿਆਦਾ ਔਖਾ ਕੰਮ ਨਹੀਂ ਹੈਗਾ, ਸਿਰਫ ਧਿਆਨ ਦੇ ਨਾਲ ਜਦੋਂ ਆਬਜ਼ਰਵ ਕਰ ਲਿਆ ਤਾਂ ਤੁਹਾਨੂੰ ਇਹ ਸਾਰਾ ਕੁਝ ਪਤਾ ਲੱਗ ਜਾਣਾ। ਸੋ ਬੇਟਾ ਇਹਦੇ ਨਾਲ ਹੀ ਇਸ ਸੈੱਟ ਦੇ ਜਿਹੜੇ ਹੈਗੇ ਸੀ 17 ਤੋਂ ਲੈ ਕੇ 20 ਤੱਕ ਸਵਾਲ ਪੂਰੇ ਹੋ ਗਏ। ਅਗਲਾ ਸੈੱਟ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।